ਡਾਕਟਰ ਸਾਹਿਬ, ਇਧਰੋਂ ਆ ਜਾਓ।
ਲੈ ਵੀ ਮੜਾ ਸਾਈਡ ਸਾਈਡ ਦੇ ਦਿਓ ਵੀਰੇ।
ਇੱਧਰ ਨੂੰ ਆ ਜਾਓ ਜੀ,
ਹਾਂ, ਇਧਰ ਵੀ ਸਾਈਡ ਤੇ।
ਇੱਧਰ ਨੂੰ ਆਇਓ ਸਰ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਹਸਨ, ਇੱਕ ਬੰਦਾ ਲਾ ਯਾਰ ਮੋਬਾਈਲ ਤੇ ਰਿਕਾਰਡ ਤੇ ਕਰ।
ਕਿੱਥੇ ਤੇਰਾ ਬੰਦਾ?
ਹੈਲੋ, ਹਾਂ, ਹਾਂਜੀ ਹਾਂਜੀ ਵੀਰੇ, ਹੈਲੋ।
ਚਲੋ ਤੁਸੀਂ ਕਰੋ ਯਾਰ ਆਪਣਾ, ਕੰਟੀਨਿਊ ਕਰੋ ਤੁਸੀਂ, ਐਕਸ਼ਨ
live live ਤੇ।
ਨਾ ਨਾ, ਅੱਗੇ ਨਾ ਜਾਓ, ਅੱਗੇ ਨਾ ਜਾਓ ਪਲੀਜ਼।
ਬਲਬੀਰ ਸਿੰਘ।
ਆ ਵੱਡੀ ਲਾਈਟ ਲਿਆ। ਆ ਦੀ ਦੇਖੋ।
ਸਾਹ ਪੜ ਦੇ ਨਾ।
ਆ ਸੀ। ਨਾ ਨਾ, ਇਹ ਤਾਂ ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ, ਕੋਈ ਐਕਸ਼ਨ ਸਾਹਿਬ ਕਿੱਥੇ? ਚਲੋ ਤੁਸੀਂ ਪਿੱਛੇ ਹੋ ਜਾਓ ਨਾ, ਉਹ ਨਾ ਬਹੁਤਾ ਪਿੱਛੇ ਨੂੰ ਜਾਓ ਯਾਰ। ਆਹੀ ਹੈ ਨਾ?
ਹਾਂਜੀ, ਆ ਸਰ।
ਠੀਕ ਹੈ,
ਕੋਈ ਨਹੀਂ।
ਪਿੱਛੇ ਹੋ ਜਾਓ ਸਾਰੇ, ਪਿੱਛੇ ਪਿੱਛੇ।
ਵੀਰੇ, ਨਾ ਸਰ, ਮੇਰੀ ਸੰਧੂ ਸਰ ਨਾਲ ਹੋਈ ਸੀ ਗੱਲ ਸਵੇਰੇ।
ਸਾਰੇ ਸਾਰੇ ਬਾਅਦ 'ਚ ਕਰੋ। ਦੇਖਿਓ
ਸਤਿ ਸ਼੍ਰੀ ਅਕਾਲ ਸਰ। ਸਰ, ਐਕਸ਼ਨ ਦੀ ਐਨ ਐਲ ਟੀ।
ਅੱਛਾ, ਹੀ is there.
ਅੱਛਾ, ਅਹ, ਚਲੋ ਤੁਸੀਂ ਦੇਖ ਤਾਂ ਲਿਆ ਹੀ ਹੈ।
ਹਾਂਜੀ ਹਾਂਜੀ।
ਆਮ ਸ਼ੋਰ ਕਿ ਇੱਧਰ ਤੁਹਾਡੇ ਪਟੜੀ ਵੀ ਹੈਗੀ ਹੈ ਤੇ ਮਤਲਬ ਤੁਹਾਡੇ ਕੋਲ
ਨਹੀਂ ਸਰ, ਪਾਣੀ ਵੀ ਘਟਾ ਲਿਆ। ਟਾਰਚ ਫੜਾ ਵੀ ਕਾਕਾ ਗੁਰਿੰਦਰ ਲੈ ਕੇ।
ਨਹੀਂ ਨਹੀਂ, ਮੇਰਾ ਮੇਰਾ ਕੁਐਸਚਨ ਹੋ ਰਿਹਾ ਜੀ।
ਜੀ ਸਰ।
ਇਹ- ਇਹਨੂੰ ਲੈਟਰ ਸੇ ਜੇ ਐਕਸਟੈਂਡ ਹੁੰਦਾ, ਇਹਨੂੰ ਆਪਣਾ ਰੋਕਣ ਦਾ ਬੈਸਟ ਤਰੀਕਾ ਕੀ ਹੋਗਾ?
ਸਰ, ਮੈਨੂੰ ਦੁਪਹਿਰੇ ਦੋ ਵਜੇ ਪਤਾ ਲੱਗ ਗਿਆ ਸੀ, ਤਾਂ ਆਪਾਂ ਪਿੱਛੋਂ ਜਿਹੜਾ ਆਪਣਾ ਨਿਰਵਾਣਾ ਹੈੱਡ ਹੈ, ਉਹ ਤੋਂ ਪਾਣੀ ਡਿਵਰਟ ਕਰ ਲਿਆ।
ਓਕੇ।
ਦੋ ਫੁੱਟ ਪਾਣੀ ਦਾ ਲੈਵਲ ਜੀ ਸਾਹਮਣੇ, you can check it out also.
ਆਹ ਲਾਈਟ ਜ਼ਿਆਦਾ ਹੀ ਆਹ ਦਿਖਾਓ।
ਇਹ ਪਰਾਂ ਨੂੰ ਕਰ ਦਿਓ ਨਾ ਸਰ। ਆ ਜਿਹੜਾ ਆਪਣਾ ਬੈਂਕ ਵਾਟਰ ਲੈਵਲ ਹੈ, ਮੈਂ ਦੋ ਫੁੱਟ ਥੱਲੇ ਕਰਤਾ ਉਹ। ਉਹ ਦੇਖੋ ਜੀ, ਉਹ ਜਿਹੜਾ ਆਪਣਾ ਗਿੱਲੇ ਗਿੱਲੇ ਦਾ ਨਿਸ਼ਾਨ ਨਜ਼ਰ ਆ ਰਿਹਾ ਸਾਰਾ, ਪਾਣੀ ਦਾ ਲੈਵਲ ਇੱਥੇ ਸੀ ਜੀ। ਹੁਣ ਆਪਾਂ ਇਹਨੂੰ ਦੋ ਫੁੱਟ ਥੱਲੇ ਕਰ ਹਾਂ, ਉਧਰ ਆਪਾਂ ਉਹਨੂੰ ਮਨੂਵਰ ਕਰ ਲਿਆ ਤੇ ਸਵੇਰੇ we will take up.
ਦੋ ਫੁੱਟ ਡਾਊਨ ਹੋ ਗਿਆ।
ਤੇ ਆਪਾਂ ਇਹਨੂੰ ਟੈਂਪਰੇਰੀ ਪ੍ਰੋਟੈਕਸ਼ਨ ਦੀਆਂ ਝੀਂਗਾਂ ਝੁੰਗਾਂ ਲਾ ਕੇ ਸੇਫਟੀ।
ਨਹੀਂ, ਮੇਰਾ ਇਹੀ ਪੁਆਇੰਟ ਸੀਗਾ, ਆਪਣੇ ਕੋਲ ਥੈਲੇ ਹੈਗੇ ਇੱਥੇ?
ਸਰ, ਥੈਲੇ ਜਿਹੜੇ ਹੈਗੇ ਹੈਗੇ ਆ, ਪਰ ਇਹਦੇ ਚ ਆਪਾਂ ਮਿੱਟੀ ਦੇ ਥੈਲੇ ਨਹੀਂ ਲਾਉਣੇ, ਸੀਮੈਂਟ ਵਾਲੇ ਸਵੇਰੇ ਲੱਗ ਜਾਣਗੇ ਸਰ।
ਨਹੀਂ, ਮਿੱਟੀ ਵਾਲੇ ਨਹੀਂ, ਸੀਮੈਂਟ ਵਾਲੇ। ਨਹੀਂ, ਉਹ ਤਿਆਰ ਕਰ ਲਿਆ ਆਪਾਂ, ਉਹ ਤਿਆਰ ਕਰ ਲਓ।
ਹਾਂਜੀ ਹਾਂਜੀ ਸਰ, ਰੈਡੀ ਮਿਕਸ ਸਵੇਰੇ ਕਰਕੇ we will place it by lunch tomorrow.
Okay, ਉਹਦੇ ਨਾਲ ਜਿਵੇਂ ਉਹਨਾਂ ਨੇ ਪਹਿਲਾਂ ਫਲੱਡ ਵੇਲੇ ਕੀਤਾ ਸੀਗਾ ਨਾ, ਉਹ ਜਿਵੇਂ ਉਹਨਾਂ ਨੇ ਬਣਾਈਆਂ ਸਾਡੇ ਕੋਲੋਂ, ਕਹਿੰਦੇ ਟੋਰ ਕਹਿੰਦੇ ਉਹਨਾਂ ਨੂੰ।
ਜੀ। ਐ ਕਰਦੇ ਨਾ।
ਹਾਂ
ਦੁਬਾਰਾ ਉਹਨਾਂ ਨੇ ਇੱਥੇ ਚੱਲਦਾ ਨਾ, ਆਪਾਂ ਨਾ ਇਦਾਂ ਕਰਕੇ ਸਾਰਾ ਜਿਹੜਾ ਸਾਹਮਣੇ ਉੱਪਰ ਵੀ ਲੱਗੇ ਹੋਏ ਨੇ, ਬਸ ਉਹ ਲਾਉਣੇ ਸੀ ਜੀ।
ਹਾਂ, ਲੱਗੇ ਹੋਏ ਤੁਸੀਂ ਜਗ੍ਹਾ ਤੇ ਲੱਗੇ। ਓਕੇ, ਤੇ ਰਾਤ ਨੂੰ ਕੌਣ ਹੋਏਗਾ ਇੱਥੇ?
ਨਾਈਟ ਵਾਚ ਤੇ ਬੰਦੇ ਹੈਗੇ ਆ ਸਰ, ਚਾਰ ਬੇਲਦਾਰ ਛੱਡੇ ਹੋਏ ਆ ਸਰ, ਖੜੇ ਮੁੰਡੇ।
ਕੌਣ ਕੌਣ ਹੋਏਗਾ? ਕੌਣ ਆ? ਇੱਧਰ ਬੁਲਾਓ ਉਹਨਾਂ ਨੂੰ।
ਹਾਂਜੀ, ਬਲਵੀਰ
ਆਓ
ਆ ਮੁੰਡੇ ਸਰ ਨਾਈਟ ਵਾਚ ਤੇ ਨੇ।
ਤੁਸੀਂ ਨਾ ਇੱਥੇ ਰਾਤ ਨੂੰ ਇੱਥੇ ਰਹਿਣਾ, ਸਾਰੀ ਰਾਤ ਇੱਥੇ ਰਹਿਣਾ। ਚਾਰ ਬੰਦੇ ਹੋਣਗੇ ਜੀ, ਤੇ ਤੁਸੀਂ ਉਹਨਾਂ ਨਾਲ ਟੱਚ ਹੋ।
ਚਾਰ ਪੰਜ ਬੰਦੇ ਜੀ। ਹਾਂਜੀ ਸਰ, ਜੀ ਸਾਹਿਬ
ਬਸ ਠੀਕ ਹੈ।
ਹਾਂਜੀ।
ਉਧਰ ਕਿੰਨੇ ਵਜੇ ਫੋਨ ਕੀਤਾ ਸੀ?
ਸਰ, ਮੈਂ ਤੁਹਾਨੂੰ ਕਰਿਆ ਸੀ ਸਵੇਰੇ ਦਸ ਵਜੇ ਦੇ ਕਰੀਬ ਤੇ ਉਹਨਾਂ ਨੇ ਕਾਲ ਕਰੀ, ਪਹਿਲਾਂ ਗਾਂਧੀ ਸਾਹਿਬ ਨੂੰ ਗੱਲ ਕਰੀ ਮਾਰਨਿੰਗ ਟਾਈਮ।
ਹਾਂ, ਤੇ ਕਿੰਨੇ ਵਜੇ ਆਏ ਸੀ?
ਉਸ ਤੋਂ ਬਾਅਦ ਫਿਰ ਇਹ ਆਏ ਨੇ ਜੀ ਕੋਈ ਬਾਰਾਂ ਵਜੇ ਨੂੰ, ਬਾਰਾਂ ਵਜੇ ਨੇੜੇ ਤੇੜੇ ਆਏ ਨੇ।
ਆ ਕਿੰਨੇ ਵਜੇ? ਥੋੜਾ ਉਧਰ ਨੂੰ ਜਾਓ ਅੱਗੇ।
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੰਜ ਵਜੇ ਕਾਲ ਕਰੀ, ਮੈਂ ਕਿਹਾ ਕਿ
ਕਹਿੰਦੇ ਜਦੋਂ ਸਵੇਰੇ ਮਾਰਨਿੰਗ ਦਾ ਫਿਰ
ਲਾਈਟ
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ। ਅਸੀਂ ਇਸ ਵੇਲੇ ਭਾਖੜਾ ਮੇਨ ਲਾਈਨ ਜਿਹੜਾ ਰੌਂਗਲਾ ਬ੍ਰਿਜ ਆ, ਰੌਂਗਲਾ ਪਿੰਡ ਆ ਜੀ, ਇੱਧਰ ਸਿੱਧੂਵਾਲ ਪਿੰਡ ਹੈ, ਨਾਲ ਲਚਕਾਣੀ ਪਿੰਡ ਹੈ, ਦੂਜੇ ਪਾਸੇ ਉਹਦੇ ਜੱਸੋਵਾਲ ਦੇ, ਬਿਲਕੁਲ ਜੱਸੋਵਾਲ ਦੇ ਨਾਲ ਔਰ ਸਿਉਣਾ ਤੇ ਲੰਗਵੇ, ਇਹਨਾਂ ਦੇ ਵਿਚਾਲੇ ਜਿਹੜਾ ਰੌਂਗਲੇ ਦਾ ਬ੍ਰਿਜ ਆ, ਉੱਥੇ ਖੜੇ ਆ ਜੀ।
ਨੇੜੇ ਲਾਓ, live ਚੱਲ ਰਿਹਾ।
ਅੱਜ ਮੈਨੂੰ ਸਵੇਰੇ ਕੋਈ ਦਸ ਕੁ ਵਜੇ ਦਵਿੰਦਰ ਜੀ ਦਾ ਫੋਨ ਆਇਆ ਸੀਗਾ ਕਿ ਜਿਹੜੀ ਭਾਖੜਾ ਹੈਗੀ ਉਹਦੇ 'ਚ ਇੱਕ ਨਾ ਖੱਡਾ ਪੈ ਗਿਆ ਤੇ ਉਹਦੇ 'ਚ ਖਾ ਖਾਰ ਪੈਣੀ ਸ਼ੁਰੂ ਹੋ ਗਈ ਤੇ ਜੇ ਉਹ ਟੁੱਟ ਗਈ ਤੇ ਤੁਸੀਂ ਸੋਚ ਸਕਦੇ ਹੋ ਵੀ ਜਿੰਨਾ ਪਾਣੀ ਹੈ ਇਹਦਾ ਨਾ ਜੀ ਇੱਧਰ ਸਾਰਾ ਜਿਹੜਾ ਹੈਗਾ, ਮਤਲਬ ਸਭ ਤੋਂ ਪਹਿਲਾਂ ਤਾਂ ਜੱਸੋਵਾਲ ਜੀ, ਕਈ ਪਿੰਡ ਔਰ ਸ਼ਹਿਰ ਦਾ ਜਿਹੜਾ ਪੋਰਸ਼ਨ ਹੈ ਡੁੱਬਣ ਦਾ ਖਤਰਾ ਹੈਗਾ। ਸੋ ਮੈਂ ਇਮੀਡੀਏਟਲੀ ਸਾਰੇ ਜਿੰਨੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਲਰਟ ਕਰਤਾ ਸੀਗਾ ਜੀ, ਭਾਖੜਾ ਮੇਨ ਲਾਈਨ ਨੂੰ ਸਾਰੇ ਉਹਨਾਂ ਦੇ ਚੀਫ ਇੰਜੀਨੀਅਰ, ਉਹਨਾਂ ਦੇ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਜੀ, ਔਰ ਉਹਨਾਂ ਨੇ ਸਾਰੀ ਜਿਹੜੀ ਐਮਰਜੈਂਸੀ ਪਲੈਨਿੰਗ ਸਾਰੀ ਕਰ ਲਈ ਆ। ਨਾਈਟ ਵਿਜਲ ਤੇ ਹੋਣਗੇ, ਚਾਰ ਬੰਦੇ ਇੱਥੇ ਰਹਿਣਗੇ, ਸਾਰੀ ਰਾਤ ਆਬਜ਼ਰਵ ਕਰਨਗੇ, ਮੈਨੂੰ update ਕਰਨਗੇ, ਮੈਂ ਵੀ ਗੇੜਾ ਰੱਖੂੰਗਾ ਆਪਣਾ। ਚੁਣੇ ਹੋਏ ਪ੍ਰਤੀਨਿਧੀ ਮੇਰਾ ਮੇਰਾ ਫਰਜ਼ ਬਣਦਾ ਇਹ ਜੀ, ਜੇ ਮੇਰੇ ਲੋਕਾਂ ਤੇ ਕੋਈ ਖਤਰਾ ਹੈ, ਉਹਨਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੈ ਤੇ ਰਾਤ ਨੂੰ ਸੌ ਨਾ ਸਕਣ, ਇਹ ਨਹੀਂ ਹੋਏਗਾ ਜੀ। ਫਿਰ ਰਾਤ ਨੂੰ ਜਾਗਣ ਦੀ ਲੋੜ ਪਏਗੀ ਤਾਂ ਮੈਂ ਜਾਗੂੰਗਾ, ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਤੁਸੀਂ ਚੈਨ ਦੀ ਨੀਂਦ ਸੌ, ਮੈਂ ਇੱਥੇ ਹੀ ਹਾਂ ਜੀ। ਸਾਰੇ ਸਾਡਾ ਨਾਈਟ ਰਾਤ ਨੂੰ ਸਾਡੇ ਬੰਦੇ ਵੀ ਪਹਿਰਾ ਦੇਣਗੇ, ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਸੌ। ਜਿਹੜਾ ਤੁਹਾਡੀ ਦੁੱਖ ਤਕਲੀਫ ਹੈ ਉਹ ਮੇਰੀ ਦੁੱਖ ਤਕਲੀਫ ਹੈ, ਤੇ ਇਹ ਮੈਂ ਆਪਣੀ ਡਿਊਟੀ ਕਰਾਂਗਾ। ਮੈਨੂੰ ਅੱਜ ਦੋ ਡਿਸਟ੍ਰੈਸ ਕਾਲ ਆਈਆਂ ਸੀ, ਇੱਕ ਇਹਨਾਂ ਦੀ ਆਈ ਸੀ, ਇੱਕ ਸਮਾਣੇ 'ਚ ਐਕਸੀਡੈਂਟ ਹੋਇਆ ਸੀਗਾ। ਉਹਨਾਂ ਦੇ ਵੀ ਜਿਹੜੀ ਜੋ ਮਾਨ ਸਾਹਿਬ ਨੇ ਅਰੇਂਜਮੈਂਟ ਕੀਤਾ, ਸੜਕ ਸੁਰੱਖਿਆ ਫੋਰਸ ਪਹੁੰਚੀ ਜੀ, ਐਂਬੂਲੈਂਸ ਅਰੇਂਜ ਕਰਕੇ ਉਹਨਾਂ ਦੀ ਜਿਹੜੀ ਮੱਲਮ ਪੱਟੀ ਹੋਈ ਸੀ ਉਹ ਉਹਨਾਂ ਦੀ ਇਹ ਜਿਹੜੀ ਫਸਟ ਏਡ ਜਿਹੜੀ ਸੀ ਉਹਨਾਂ ਦੀ, ਉਹ ਸਿਵਲ ਹਸਪਤਾਲ ਸਮਾਣੇ 'ਚ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ 'ਚ ਰਜਿੰਦਰਾ ਹਸਪਤਾਲ ਸ਼ਿਫਟ ਕਰਤਾ। ਉਹਨਾਂ ਦੇ ਐਕਸਰੇ ਵਗੈਰਾ ਹੋ ਕੇ ਸਾਰਾ ਪੂਰਾ ਪ੍ਰੋਪਰ ਟ੍ਰੀਟਮੈਂਟ ਉਹਨਾਂ ਦਾ ਫਰਿਸ਼ਤੇ ਸਕੀਮ ਵਿੱਚ ਬਿਲਕੁਲ ਫ੍ਰੀ ਹੈ ਜੀ। ਤੇ ਲੇਕਿਨ ਮੈਂ ਫਿਰ ਵੀ ਲੋਕਾਂ ਨੂੰ ਕੋਸ਼ਿਸ਼ ਕਰਦਾ ਕਿ ਜਿਹੜੀਆਂ ਗੱਡੀਆਂ ਚਲਾਉਣ ਵੇਲੇ ਬਹੁਤ ਧਿਆਨ ਨਾਲ ਚਲਾਓ, ਐਕਸੀਡੈਂਟ ਨਹੀਂ ਹੋਣੇ ਚਾਹੀਦੇ। ਇਲਾਜ ਅਸੀਂ ਫ੍ਰੀ ਕਰਾਂਗੇ। ਅ, ਔਰ ਪਹਿਲਾਂ ਵੀ ਜਦੋਂ ਸਨੌਰ ਦੇ ਵਿੱਚ ਹੋਇਆ ਤੇ ਸੋਲਾਂ ਬੰਦੇ ਆਏ ਸੀ, ਉਹਨਾਂ ਦਾ ਵੀ ਅਸੀਂ ਇਲਾਜ ਫ੍ਰੀ ਕੀਤਾ ਸੀਗਾ। ਸੋ ਮੈਂ ਲੋਕਾਂ ਨੂੰ ਸ਼ੋਰ ਕਰਦਾ ਵੀ ਅਸੀਂ ਭਾਖੜਾ ਮੇਨ ਲਾਈਨ ਤੇ ਆ, ਸਾਰੀ ਰਾਤ ਇੱਥੇ ਅਸੀਂ ਨਿਗਾਹ ਰੱਖਾਂਗੇ। ਕੱਲ੍ਹ ਸਵੇਰ ਨੂੰ ਪੂਰਾ ਇਹਨੂੰ ਰਿਪੇਅਰ ਕਰ ਦਾਂਗੇ। ਪੂਰੀ ਤਿਆਰ ਤਿਆਰੀ ਕਰ ਲਈ ਆ, ਸੀਮਿੰਟ ਦੇ ਥੈਲੇ ਤਿਆਰ ਆ ਸਾਡੇ ਕੋਲ, ਸਾਰੀ ਐਮਰਜੈਂਸੀ ਕੰਟੀਜੈਂਸੀ ਪਲਾਨ ਮੈਂ ਆਪ ਦੇਖਣ ਆਇਆ, ਆਪਣੀ ਤਸੱਲੀ ਕਰਨ ਆਇਆ। ਬਿਲਕੁਲ ਮੈਂ ਲੋਕਾਂ ਨੂੰ ਸ਼ੋਰ ਕਰਦਾ, ਸਾਰੇ ਤੁਸੀਂ ਵੀ ਜੀ ਜਾਓ, ਆਪਣੇ ਘਰਾਂ ਨੂੰ ਜਾਓ, ਆਰਾਮ ਕਰੋ ਤੇ ਸਾਡਾ ਮੇਰਾ ਫਰਜ਼ ਹੈ ਜੀ ਇਹ, ਠੀਕ ਹੈ ਜੀ? ਤੁਸੀਂ ਜਾਓ, ਨਿਸ਼ਚਿੰਤ ਹੋ ਕੇ ਜਾਓ, ਕੋਈ ਤੁਹਾਡੇ ਤੇ ਆਂਚ ਨਹੀਂ ਆਉਣ ਦਿੰਦੇ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਦੇਖੋ ਸਰ, ਦੋ
ਯਾਰ ਕੈਮਰਾਮੈਨ ਵੀਰੇ, ਇੱਧਰ ਪਿੱਛੇ ਕਰ ਯਾਰ ਲਾਈਟ, ਇੱਧਰ ਆ ਜਾ ਯਾਰ, ਇੱਧਰ ਪਿੱਛੇ, ਇੱਧਰ।
ਕੋਈ ਚੱਕਰ ਨਾ ਕਰੋ ਜੀ।